ਕੈਬਨਿਟ ਮੰਤਰੀ ਹਰਦੀਪ ਸਿੰਘ ਮੁੰਡੀਆਂ ਅਤੇ ਮਾਰਕੀਟ ਕਮੇਟੀ ਸਾਹਨੇਵਾਲ ਦੇ ਚੇਅਰਮੈਨ ਹੇਮਰਾਜ ਰਾਜੀ ਸਾਹਨੇਵਾਲ ਦੇ ਵੱਲੋਂ ਦਾਣਾ ਮੰਡੀ ਸਾਹਨੇਵਾਲ ਵਿਖੇ ਬੂਟੇ ਲਗਾ ਕੇ ਵਾਤਾਵਰਨ ਬਚਾਓ ਮੁਹਿੰਮ ਦੀ ਸ਼ੁਰੂਆਤ ਕੀਤੀ ਗਈ। ਕੈਬਨਿਟ ਮੰਤਰੀ ਹਰਦੀਪ ਸਿੰਘ ਮੁੰਡੀਆਂ ਨੇ ਗੱਲਬਾਤ ਕਰਦੇ ਹੋਏ ਕਿਹਾ ਕਿ ਹਲਕਾ ਸਾਹਨੇਵਾਲ ਦੇ ਵਿੱਚ ਪੈਂਦੀਆਂ ਵੱਖ-ਵੱਖ ਦਾਣਾ ਮੰਡੀਆਂ ਵਿੱਚ ਵੱਧ ਤੋਂ ਵੱਧ ਰੁੱਖ ਲਗਾਏ ਜਾਣਗੇ ਅਤੇ ਸਾਹਨੇਵਾਲ ਦੇ ਵਿੱਚ ਨਵੇਂ ਜੰਗਲ ਵੀ ਲਗਾਏ ਜਾਣਗੇ। ਉਹਨਾਂ ਇਹ ਵੀ ਕਿਹਾ ਕਿ ਮਨੁੱਖ ਨੂੰ ਇੱਕ ਰੁੱਖ ਜ਼ਰੂਰ ਲਗਾਉਣਾ ਚਾਹੀਦਾ ਹੈ। ਮਾਰਕੀਟ ਕਮੇਟੀ ਚੇਅਰਮੈਨ ਹੇਮਰਾਜ ਰਾਜੀ ਨੇ ਕਿਹਾ ਕਿ ਉਹਨਾਂ ਦੇ ਵੱਲੋਂ ਜੋ ਮੁਹਿੰਮ ਸ਼ੁਰੂ ਕੀਤੀ ਗਈ ਹੈ, ਲਗਾਤਾਰ ਜਾਰੀ ਰਹੇਗੀ। ਉਹਨਾਂ ਆੜ੍ਹਤੀਆਂ, ਕਿਸਾਨਾਂ ਤੇ ਦੁਕਾਨਦਾਰਾਂ ਨੂੰ ਬੇਨਤੀ ਕੀਤੀ ਕਿ ਇੱਕ ਇੱਕ ਬੂਟਾ ਜ਼ਰੂਰ ਲਗਾਇਆ ਜਾਵੇ ਅਤੇ ਉਸ ਦੀ ਦੇਖਭਾਲ ਵੀ ਕੀਤੀ ਜਾਵੇ, ਕਿਉਂਕਿ ਵਾਤਾਵਰਨ ਨੂੰ ਬਚਾਉਣਾ ਸਾਡਾ ਮੁੱਢਲਾ ਫਰਜ਼ ਹੈ ਅਤੇ ਜਿੰਦਾ ਰਹਿਣ ਦੇ ਲਈ ਆਕਸੀਜਨ ਦੀ ਵੀ ਲੋੜ ਹੁੰਦੀ ਹੈ।
ਸਭ ਤੋਂ ਪਹਿਲਾਂ ਆਪ ਸਭ ਦਾ ਬਹੁਤ ਬਹੁਤ ਧੰਨਵਾਦ। ਅੱਜ ਸਾਡੇ ਦਾਣਾ ਮੰਡੀ ਸਾਹਨੇਵਾਲ ਦੇ ਚੇਅਰਮੈਨ ਹੇਮਰਾਜ ਰਾਜੀ ਜੀ, ਸਾਹਨੇਵਾਲ ਦੇ ਪ੍ਰਧਾਨ, ਆੜ੍ਹਤੀ ਸਾਹਿਬ, ਸਾਰੇ ਸਾਹਿਬਾਨ, ਕੌਂਸਲਰ ਸਾਹਿਬਾਨ, ਪ੍ਰਧਾਨ ਜੀ, ਸਾਡੇ ਲੁਧਿਆਣੇ ਦੇ ਕੌਂਸਲਰ ਸਾਹਿਬ ਜਸਪਾਲ ਗਰੇਵਾਲ ਜੀ, ਭੋਲਾ ਮੰਗੜ ਜੀ, ਕਾਲਾ ਬਿਮਰੋ ਜੀ, ਸਾਰੇ ਹੀ ਮਤਲਬ ਭਰਾ ਆਪਣੇ ਅੱਜ ਜਿਹੜੇ ਬੂਟੇ ਮੰਡੀ ਵਿੱਚ ਲਗਾਏ ਗਏ। ਅਸੀਂ ਨਾਲ ਪ੍ਰਸ਼ਾਸਨ ਹੈ ਸਾਡਾ ਦਾਣਾ ਮੰਡੀ ਸਾਹਨੇਵਾਲ ਦਾ, ਅਸੀਂ ਪੂਰੇ ਸਾਹਨੇਵਾਲ ਦੀਆਂ ਮੰਡੀਆਂ 'ਚ ਘੱਟੋ ਘੱਟ ਪੰਦਰਾਂ ਸੌ ਤੋਂ ਪਲੱਸ ਬੂਟੇ ਜਿਹੜੇ ਅਸੀਂ ਲਾਉਣ ਜਾ ਰਹੇ ਹਾਂ। ਸੋ ਅੱਜ ਦਾਣਾ ਮੰਡੀ ਸਾਹਨੇਵਾਲ ਦੇ ਵਿੱਚ ਜਿਹੜਾ ਸੌ ਦੇ ਕਰੀਬ ਬੂਟਾ ਦੀ ਸ਼ੁਰੂਆਤ ਕੀਤੀ ਹੈ। ਸੋ ਹੇਮਰਾਜ ਰਾਜੀ ਚੇਅਰਮੈਨ ਸਾਹਿਬ ਨੇ ਜਦੋਂ ਸਲਾਹ ਕੀਤੀ ਤਾਂ ਬੜੀ ਖੁਸ਼ੀ ਹੋਈ ਕਿ ਆਪਾਂ ਵਾਤਾਵਰਨ ਨੂੰ ਬਚਾਉਂਦੇ ਹੋਏ, ਕਿਉਂਕਿ ਮੰਡੀਆਂ ਦੇ ਵਿੱਚ ਵੀ ਬਹੁਤ ਸਾਰਾ ਸਪੇਸ ਹੁੰਦਾ ਜਿਹੜੀ ਪਲਾਟਾਂ ਦੇ ਕਿਨਾਰਿਆਂ ਤੇ, ਜਿੱਥੇ ਬੂਟੇ ਬਹੁਤ ਸਾਰੇ ਲੱਗ ਸਕਦੇ ਆ। ਸੋ ਇਸ ਸਲਾਹ ਦੇ ਨਾਲ ਹੀ ਸਾਰੇ ਬੂਟੇ ਲੱਗ ਰਹੇ ਆ ਤਾਂ ਜੋ ਵਾਤਾਵਰਨ ਨੂੰ ਬਚਾ ਸਕੀਏ, ਆਉਣ ਵਾਲੀ ਜਿਹੜਾ ਭਵਿੱਖ ਆ, ਬੱਚਿਆਂ ਦਾ ਭਵਿੱਖ ਆ, ਉਹਨੂੰ ਬਚਾ ਸਕੀਏ। ਸੋ ਇਹ ਬੂਟੇ ਇਸ ਤਰ੍ਹਾਂ ਅਸੀਂ ਲਗਾਉਂਦੇ ਰਹਾਂਗੇ, ਹਰ ਸਾਲ ਲਗਾਈਦੇ ਆ। ਸੋ ਇਸ ਵਾਰ ਬੂਟਿਆਂ ਦੇ ਨਾਲ ਨਾਲ ਟਰੀ ਗਾਰਡ ਨਾਲ ਬਣਵਾਏ ਨੇ, ਜਿਹੜੇ ਨਾਲ ਕੋਈ ਕੋਈ ਜਾਨਵਰ ਵੜ ਕੇ, ਕੋਈ ਡੰਗਰ ਵੜ ਕੇ ਬੂਟਾ ਖਰਾਬ ਨਾ ਕਰ ਦੇਵੇ। ਸੋ ਇਹ ਮੁਹਿੰਮ ਜਿਹੜੀ ਹੈ ਬੂਟੇ ਲਾਉਣ ਦੀ, ਸਾਡੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਵੱਲੋਂ ਵੀ ਹੁਕਮ ਹੈ, ਸੋ ਕੰਟੀਨਿਊ ਚੱਲ ਰਹੀ ਹੈ। ਸੋ ਇਹ ਮੁਹਿੰਮ ਇਸ ਤਰ੍ਹਾਂ ਅਸੀਂ ਵੀ ਚਲਾਉਂਦੇ ਰਵਾਂਗੇ ਤਾਂ ਜੋ ਹਲਕਾ ਸਾਹਨੇਵਾਲ ਵੀ ਜਿਹੜਾ ਹਰਾ ਭਰਿਆ ਰਹੇ।
ਕੋਈ ਨਵਾਂ ਜੰਗਲ ਵੀ ਲਾਇਆ ਜਾਊ, ਜਿਸ ਤਰ੍ਹਾਂ ਮੱਤੇਵਾੜਾ ਜੰਗਲ
ਜਿਵੇਂ ਅਸੀਂ ਪਿਛਲੀ ਵਾਰ ਬਹੁਤ ਸਾਰੇ ਜੰਗਲਾਤ, ਪੰਚਾਇਤਾਂ ਦੇ ਵਿੱਚ ਜੰਗਲਾਤ ਲਾਏ ਸੀ ਛੋਟੇ ਛੋਟੇ, ਉਹ ਵਣ ਵਿਭਾਗ ਵੱਲੋਂ ਨਾਲ ਹੋ ਕੇ ਲਗਾਏ, ਹੁਣ ਅਸੀਂ ਫਿਰ ਦੁਬਾਰਾ ਲਗਾਉਣ ਜਾ ਰਹੇ ਹਾਂ।
ਅਸੀਂ ਸਭ ਤੋਂ ਪਹਿਲਾਂ ਪੰਜਾਬ ਦੇ ਕੈਬਨਿਟ ਮਿਨਿਸਟਰ ਸਰਦਾਰ ਹਰਦੀਪ ਸਿੰਘ ਮੁੰਡੀਆਂ ਜੀ ਦਾ ਧੰਨਵਾਦ ਕਰਦੇ ਹਾਂ, ਜਿਨ੍ਹਾਂ ਦੇ ਨਾਲ ਅਸੀਂ ਦੋ ਤਿੰਨ ਦਿਨ ਤੋਂ ਗੱਲ ਕੀਤੀ ਤੇ ਉਹਨੇ ਦੱਸਿਆ ਵੀ ਤੁਸੀਂ ਅੱਜ ਟਾਈਮ ਦਿੱਤਾ ਸੀਗਾ ਗਿਆਰਾਂ ਵਜੇ ਦਾ ਵੀ ਮੀ- ਇੱਥੇ ਬੂਟੇ ਲਾਓ, ਵੱਖ-ਵੱਖ ਮੰਡੀਆਂ ਦੇ ਵਿੱਚ ਬੂਟੇ ਲਾਉਣ ਨੂੰ ਸਾਨੂੰ ਨਹੀਂ ਕਿਹਾ। ਤੇ ਜਿੰਨੇ ਵੀ ਸਾਡੇ ਨਗਰ ਕੌਂਸਲ ਸਾਹਨੇਵਾਲ ਤੋਂ ਪ੍ਰਧਾਨ ਸਾਹਿਬਾਨ ਆਏ ਵੇ, ਕੌਂਸਲਰ ਸਾਹਿਬਾਨ, ਸਰਪੰਚ, ਪੰਚ, ਲੰਬੜਦਾਰ ਸਾਹਿਬਾਨ, ਜਿੰਨੇ ਵੀ ਸਾਡੇ ਆੜ੍ਹਤੀ ਐਸੋਸੀਏਸ਼ਨ ਦੇ ਪ੍ਰਧਾਨ ਜਾਂ ਆੜ੍ਹਤੀਏ ਭਰਾ, ਸਾਡੇ ਜ਼ਿਮੀਂਦਾਰ ਮਜ਼ਦੂਰ ਵੀਰ ਆਏ ਹੋਏ ਹੈ, ਜਿੰਨੇ ਵੀ ਸਾਡੇ ਆਮ ਆਦਮੀ ਪਾਰਟੀ ਦੇ ਸੀਨੀਅਰ ਲੀਡਰਸ਼ਿਪ ਅਤੇ ਸਾਰੇ ਪੱਤਰਕਾਰ ਭਰਾਵਾਂ ਦਾ, ਪੁਲਿਸ ਪ੍ਰਸ਼ਾਸਨ ਦਾ ਮੈਂ ਧੰਨਵਾਦ ਕਰਦਾ ਹਾਂ। ਮੈਂ ਮੰਤਰੀ ਸਾਹਿਬ ਦਾ ਤੇ ਜਿੰਨੇ ਵੀ ਸਾਰੇ ਆਏ ਹੋਏ ਇਹਨਾਂ ਦਾ ਧੰਨਵਾਦ ਕਰਦਾ, ਕਿਉਂਕਿ ਕੀਮਤੀ ਸਮਾਂ ਕੱਢ ਕੇ ਆਏ ਵੇ। ਮੈਂ ਸਾਰਿਆਂ ਨੂੰ ਅਪੀਲ ਤੇ ਬੇਨਤੀ ਕਰਦਾ, ਪੰਜਾਬ ਦੇ ਵਿੱਚ ਵਸਦੇ ਪੰਜਾਬੀਆਂ ਨੂੰ, ਹਰ ਪਿੰਡ ਵਾਸੀਆਂ ਨੂੰ ਵੀ ਸਾਨੂੰ ਆਪਣੇ ਖੇਤਾਂ ਦੇ, ਆਪਣੀ ਦੁਕਾਨਾਂ ਦੇ, ਆਪਣੇ ਘਰਾਂ ਦੇ ਅੱਗੇ ਇੱਕ ਇੱਕ ਬੂਟਾ ਲਾਉਣਾ ਚਾਹੀਦਾ ਵਾਤਾਵਰਨ ਲਈ। ਜੇ ਸਭ ਤੋਂ ਜੇ ਜ਼ਿਆਦਾ ਬੂਟੇ ਅਸੀਂ ਲਾਉਂਦੇ ਆਕਸੀਜਨ ਵਾਲੇ, ਸਾਨੂੰ ਆਕਸੀਜਨ ਮਿਲਦੀ ਦਰਖਤਾਂ ਤੋਂ। ਜੇ ਅਸੀਂ ਬੂਟੇ ਲਾਈਏ ਤਾਂ ਸਾਡਾ ਬਹੁਤ ਫਾਇਦਾ ਹੋਊਗਾ ਜੀ, ਵਾਤਾਵਰਨ ਸ਼ੁੱਧ ਹੋ ਜਾਊਗਾ ਜੀ।
ਚੇਅਰਮੈਨ ਸਾਹਿਬ, ਹਰ ਸਾਲ ਇਸ ਚੀਜ਼ ਨੂੰ ਮੁੱਢ ਬੰਨਿਆ ਜਾਂਦਾ ਵਾ, ਹਰ ਸਾਲ ਉਪਰਾਲੇ ਕੀਤੇ ਜਾਂਦੇ ਨੇ, ਪਰ ਕਿਤੇ ਨਾ ਕਿਤੇ ਦੇਖਣ ਨੂੰ ਲੱਗਦਾ ਕਿ ਜਿਹੜੇ ਬੂਟੇ ਅੱਗੇ ਵਧਦੇ ਨੇ ਜਾਂ ਕੋਈ ਦੇਖਭਾਲ ਨਹੀਂ ਹੁੰਦੀ। ਇਸ ਲਈ ਕੋਈ ਪੁਖਤਾ ਪ੍ਰਬੰਧ ਕੀਤੇ ਗਏ ਨੇ?
ਅ, ਭਾਜੀ, ਐਸੀ ਕੋਈ ਗੱਲ ਨਹੀਂ ਹੈਗੀ। ਅਸੀਂ ਸਾਰੇ ਸਾਡੇ ਪ੍ਰਬੰਧ ਕੀਤੇ ਗਏ ਵੇ। ਅਸੀਂ ਵੱਖ-ਵੱਖ ਮੰਡੀਆਂ ਦੇ ਵਿੱਚ ਤਕਰੀਬਨ ਪੰਦਰਾਂ ਸੌ ਬੂਟਾ ਲਾਵਾਂਗੇ। ਸੌ ਬੂਟਾ ਸਾਡਾ ਤਿਆਰ ਪਿਆ ਹੈ। ਅਸੀਂ ਜਿੱਥੇ ਬੂਟਾ ਲਾਵਾਂਗੇ, ਨਾਲ ਨਾਲ ਜੰਗਲਾ ਬਣਾ ਲਿਆ ਜੀ ਅਸੀਂ ਜੀ। ਉਹ ਤੇ ਬਕਾਇਦਾ ਅਸੀਂ, ਤੁਸੀਂ ਥੋੜੇ ਦਿਨਾਂ ਤੱਕ ਆ ਕੇ ਦੇਖਿਓ, ਜਿੰਨੇ ਸਾਡੇ ਸਟਾਫ ਦੇ ਇੱਥੇ ਪੂਰਾ ਸਾਡਾ ਸਟਾਫ ਹੈ ਮਾਰਕੀਟ ਕਮੇਟੀ ਸਾਹਨੇਵਾਲ ਦਾ, ਇਕੱਲੇ ਇਕੱਲੇ ਦਾ ਨਾਂ ਲਿਖਿਆ ਹੋਊਗਾ। ਸਭ ਤੋਂ ਪਹਿਲਾਂ ਜਿਹੜਾ ਬੂਟਾ ਲਾਇਆ ਪੰਜਾਬ ਦੇ ਕੈਬਨਿਟ ਮੰਤਰੀ ਸਰਦਾਰ ਹਰਦੀਪ ਸਿੰਘ ਮੁੰਡੀਆਂ ਜੀ ਦਾ, ਮੇਰਾ ਵੀ ਲਿਖਾਤਾ, ਮੈਂ ਤਾਂ ਮੁੱਕਰਦਾ ਸੀਗਾ, ਮੈਂ ਕਿਹਾ ਮੇਰਾ ਨਾਂ ਲਿਖਿਓ, ਤੇ ਸੈਕਟਰੀ ਸਾਹਿਬ ਦਾ, ਸਾਡੇ ਜਿੰਨੇ ਵੀ ਸਾਡੇ ਸੇਵਾਦਾਰ ਵੀ ਹੈ, ਅਕਾਊਂਟੈਂਟ ਵੀ, ਸਾਰਿਆਂ ਦਾ ਨਾਂ ਲਿਖ ਕੇ ਇਤਿਹਾਸ ਰਚਾਵਾਂਗੇ। ਆਮ ਆਦਮੀ ਪਾਰਟੀ ਦੀ ਸਰਕਾਰ, ਸਾਡੇ ਸਾਡੇ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਸਰਕਾਰ, ਉਹਨਾਂ ਦੀ ਅਗਵਾਈ ਦੇ ਵਿੱਚ ਜੋ ਅੱਜ ਸਾਹਨੇਵਾਲ ਦੇ ਵਿੱਚ ਸਾਡੇ ਪੰਜਾਬ ਦੇ ਕੈਬਨਿਟ ਮੰਤਰੀ ਸਰਦਾਰ ਹਰਦੀਪ ਸਿੰਘ ਮੁੰਡੀਆਂ ਜੀ ਨੇ ਇਹ ਜਿਹੜੇ ਬੂਟੇ ਲਾਉਣ ਦੀ ਮੁਹਿੰਮ ਚਲਾਈ ਹੈ, ਪ੍ਰਮਾਤਮਾ ਅੱਗੇ ਅਰਦਾਸ ਤੇ ਬੇਨਤੀ ਕਰਦਾ, ਸੱਚੇ ਪਾਤਸ਼ਾਹ ਸਾਡੇ ਭਰਾ ਸਰਦਾਰ ਹਰਦੀਪ ਸਿੰਘ ਮੁੰਡੀਆਂ ਜੀ ਨੂੰ, ਜੋ ਪੰਜਾਬ ਦੇ ਕੈਬਨਿਟ ਮੰਤਰੀ, ਉਹਨਾਂ ਨੂੰ ਤਕੜਾ ਕਰਿਓ। ਉਹ ਇਸੇ ਤਰ੍ਹਾਂ ਜਿੰਨਾ ਚਿਰ ਉਹਨਾਂ ਦੇ ਸਵਾਸਾਂ 'ਚ ਸਵਾਸ ਹੈ, ਉਹ ਹਲਕਾ ਸਾਹਨੇਵਾਲ ਦੀ ਇਸੇ ਤਰ੍ਹਾਂ ਉਹਨਾਂ ਨੂੰ ਜ਼ਿੰਮੇਵਾਰੀ ਮਿਲੇ, ਉਹ ਸੇਵਾ ਕਰਦੇ ਰਹਿਣ। ਸਾਰੇ ਪੱਤਰਕਾਰ ਭਰਾਵਾਂ ਦਾ, ਸਾਰਿਆਂ ਦਾ ਧੰਨਵਾਦ ਜੀ।